ਜ਼ਮੀਨ ਅਕਵਾਇਰ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ ਤੇ ਉੱਥੇ ਹੀ ਕਿਸਾਨਾਂ ਨੂੰ ਦੂਜੇ ਪਾਸੇ ਲਗਾਤਾਰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹੁਣ ਮਨਪ੍ਰੀਤ ਇਆਲੀ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਐਲਾਨ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਹੁਣ ਬਾਗੀ ਧੜਾ ਜਿਹੜਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਮੁੜ ਮੈਦਾਨ 'ਚ ਉਤਰਿਆ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਦੀ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ ਤੇ ਜੇਕਰ ਸਰਕਾਰ ਜ਼ਮੀਨ ਅਕਵਾਇਰ ਨੂੰ ਲੈ ਕੇ ਜਾਂ ਜ਼ਮੀਨਾਂ ਖੋਹੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਹਰੇਕ ਸੰਘਰਸ਼ ਕਰਨ ਦੇ ਲਈ ਤਿਆਰ ਹਾਂ ਤੇ ਜੇਕਰ ਸਾਨੂੰ ਇਸ ਦੇ ਲਈ ਕੋਈ ਵੀ ਸੰਘਰਸ਼ ਜਾਂ ਕੁਰਬਾਨੀ ਦੇਣੀ ਪਈ ਤਾਂ ਅਸੀਂ ਤਿਆਰ ਰਵਾਂਗੇ। ਤੇ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਬਾਗੀ ਧੜਾ ਉਤਰਿਆ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਮਨਪ੍ਰੀਤ ਇਆਲੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਤਰੱਕੀ ਦੇ ਵਿੱਚ, ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਸੋ ਜਿਹੜਾ ਉਹਨਾਂ ਦਾ ਜਾਣ ਦਾ ਘਾਟਾ, ਉਹ ਵੀ ਕਦੇ ਪੰਥ ਨੂੰ, ਪੰਜਾਬ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਘਾਟਾ ਕਦੇ ਜਿਹੜਾ ਪਿਆ ਪੂਰਾ ਨਹੀਂ ਹੋ ਸਕਦਾ। ਇਸ ਲਈ ਮੈਂ ਤੁਹਾਨੂੰ ਇਹੀ ਅਪੀਲ ਕਰਨ ਲਈ ਆਇਆ ਕਿ ਜਿਹੜੀ ਭਰਤੀ ਚੱਲ ਰਹੀ ਆ ਬੜੀ ਪਾਰਦਰਸ਼ੀ ਢੰਗ ਦੇ ਨਾਲ, ਜੋ ਸਾਨੂੰ ਹੁਕਮਨਾਮਾ ਜਿਹੜਾ ਜਾਰੀ ਹੋਇਆ ਉਹਦੇ ਵਿੱਚ ਵੀ ਲਿਖਿਆ ਕਿ ਆਧਾਰ ਕਾਰਡ ਦੇ ਨਾਲ ਅਤੇ ਹਰੇਕ ਮੈਂਬਰ ਦਾ ਟੈਲੀਫੋਨ ਨੰਬਰ, ਪਰਿਵਾਰ ਦੇ ਮੁਖੀ ਦਾ, ਜੇ 5 ਮੈਂਬਰ ਨੇ ਤਾਂ ਮੁਖੀ ਦਾ ਨੰਬਰ ਸਾਰਿਆਂ ਤੇ ਉਹੀ ਟੈਲੀਫੋਨ ਨੰਬਰ ਤੁਸੀਂ ਲਿਖ ਸਕਦੇ ਹੋ ਤੇ ਹਰੇਕ ਦਾ ਆਧਾਰ ਕਾਰਡ ਨੰਬਰ। ਪਾਰਦਰਸ਼ੀ ਭਰਤੀ ਆਪਾਂ ਕਰਨੀ ਆ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ, ਸੰਗਤ ਨੂੰ ਅਸੀਂ ਨਾਲ ਜੋੜ ਸਕੀਏ। ਇਹਦੇ ਵਿੱਚ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਵਿਅਕਤੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਉਂਕਿ ਇਹ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸੋ ਕੋਈ ਵੀ ਵਿਅਕਤੀ ਆ ਜਿਹੜਾ ਇਹਦਾ ਮੈਂਬਰ ਬਣ ਸਕਦਾ। ਉਸ ਦੀ ਉਮਰ ਆ ਜਿਹੜੀ 18 ਸਾਲ ਤੋਂ ਵੱਧ ਹੋਣੀ ਚਾਹੀਦੀ ਆ। ਸੋ ਇਹਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ। ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਜਿਹੜੇ ਤੁਹਾਡੇ ਜਾਣਕਾਰ ਬੈਠੇ ਨੇ, ਉਹਨਾਂ ਨੂੰ ਵੀ ਆਪਾਂ ਆਨਲਾਈਨ ਭਰਤੀ ਹੈ ਜਿਹੜੀ www.akalidalbharti.com ਇਸ ਵੈਬਸਾਈਟ ਤੇ ਜਾ ਕੇ ਤੁਸੀਂ ਉਹ ਤੇ ਮੈਂਬਰ ਬਣ ਸਕਦੇ ਹੋ। ਸੋ ਇਸ ਲਈ ਆਪਾਂ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਣਾਈਏ, ਇਸ ਭਰਤੀ ਦੇ ਵਿੱਚ ਡਟ ਕੇ ਆਪਾਂ ਸਹਿਯੋਗ ਦਈਏ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਮਜ਼ਬੂਤ ਇੱਕ ਪੰਥਕ ਪਲੇਟਫਾਰਮ ਅਸੀਂ ਤਿਆਰ ਕਰ ਸਕੀਏ। ਸੋ ਇਸ ਲਈ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਫਿਰ ਤੁਹਾਡਾ ਸਾਰਿਆਂ ਦਾ, ਸਾਰੇ ਪ੍ਰਬੰਧਕਾਂ ਦਾ, ਜੌਲਾ ਸਾਹਿਬ ਦਾ, ਹਰਪ੍ਰੀਤ ਸਿੰਘ ਦਾ, ਉਹਨਾਂ ਦੀ ਸਾਰੀ ਟੀਮ ਦਾ ਮੈਂ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਪ੍ਰੈਸ ਤੋਂ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ ਆਏ ਉਹਨਾਂ ਦਾ ਵੀ ਧੰਨਵਾਦ। ਮੈਂ ਇੱਕ ਜੈਕਾਰਾ ਬੁਲਾਉਣਾ ਅਖੀਰ ਦੇ ਵਿੱਚ, ਕਿਉਂਕਿ ਬੜੇ ਜੋਸ਼ ਦੇ ਨਾਲ ਤੁਸੀਂ ਆਏ ਹੋ। ਸੋ ਦੋਨੋਂ ਹੱਥ ਖੜੇ ਕਰਕੇ ਜੇ ਮੇਰੀਆਂ ਗੱਲਾਂ ਨਾਲ ਸਹਿਮਤ ਆ ਤੁਸੀਂ ਸਾਰਿਆਂ ਨੇ ਭਰੋਸਾ ਦਿਵਾਉਣਾ ਕਿ ਸਾਰੇ ਹੀ ਅਸੀਂ ਸਾਡੀ ਜਿਹੜੀਆਂ ਸਿਰਮੌਰ ਸੰਸਥਾਵਾਂ ਨੇ ਸਿੱਖ ਕੌਮ ਦੀਆਂ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਡਟ ਕੇ ਅਸੀਂ ਇਹਨਾਂ ਸੰਸਥਾਵਾਂ ਦੇ ਨਾਲ ਖੜੇ ਹਾਂ।